ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਆਥਣ ਦਾ, ਤਿੰਨ ਵੱਜ ਕੇ ਸੰਤਾਲੀ ਮਿੰਟ ਹੋ ਗਏ, ਯਾਨੀ ਕਿ ਪੌਣੇ ਚਾਰ ਦਾ ਟਾਈਮ ਹੈ। ਤਰੀਕ ਅੱਜ ਹੈਗੀ ਹੈ ਗਿਆਰਾਂ ਅਗਸਤ, ਦਿਨ ਸੋਮਵਾਰ ਹੈ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਅੱਜ ਜੀ ਗਰਮੀ ਇੰਨੀ ਜ਼ਿਆਦਾ, ਬੁਰਾ ਹਾਲ ਹੈ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਪੱਤਾ ਵੀ ਕੋਈ ਨਹੀਂ ਹਿੱਲ ਰਿਹਾ, ਹਵਾ ਬਿਲਕੁਲ ਵੀ ਨਹੀਂ ਹੈਗੀ, ਹੁਮਸ ਇੰਨੀ ਜ਼ਿਆਦਾ ਹੋਈ ਪਈ ਹੈ ਵੀ ਆਤੀ ਨਹੀਂ ਹੈ ਅੱਜ ਤੋਂ ਕੋਈ, ਇੰਨੀ ਜ਼ਿਆਦਾ ਗਰਮੀ ਆ। ਰਸੋਈ ਤਾਂ ਖੜਾ ਹੀ ਕੀ ਜਾਣਾ ਹੈ, ਮਤਲਬ ਬਾਹਰ ਵੀ ਆਪਾਂ ਅਗਰ ਖੜਦੇ ਆ ਨਾ ਤਾਂ ਬਾਹਰ ਵੀ ਬੰਦਾ ਖੜਾ ਖੜੀ ਦੋ ਮਿੰਟ ਚ ਪਸੀਨੇ ਨਾਲ ਭਿੱਜ ਜਾਂਦਾ। ਪੱਖਿਆਂ ਥੱਲੇ ਬਹਿ ਕੇ ਵੀ ਅੱਜ ਐਂ ਲੱਗਦਾ ਵੀ ਹਵਾ ਨਹੀਂ ਲੱਗ ਰਹੀ, ਪੱਖੇ ਵੀ ਐਂ ਲੱਗਦਾ ਵੀ ਚੱਲ ਤਾਂ ਰਹੇ ਆ ਤੇ ਪਰ ਵੀ ਫਿਰ ਮਹਿਸੂਸ ਹੁੰਦਾ ਵੀ ਖਾਨੀ ਖੜੇ ਹੀ ਆ, ਕਿਉਂਕਿ ਇੰਨਾ ਉਦੋਂ ਵੀ ਬੈਠਿਆਂ ਨੂੰ ਵੀ ਪਸੀਨਾ ਇੰਨਾ ਆਈ ਜਾਂਦਾ, ਇੰਨੀ ਜ਼ਿਆਦਾ ਗਰਮੀ ਅੱਜ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਕੰਨੀ ਗਰਮੀ ਦਾ ਕੀ ਹਾਲ ਚਾਲ ਹੈ। ਤੇ ਮੇਰੇ ਖਿਆਲ ਚ ਨਾਭੇ ਸਾਈਡ ਦਾ ਸ਼ਾਇਦ ਮੀਂਹ ਪਿਆ ਅੱਜ, ਕਿਉਂਕਿ ਮੈਂ ਇੱਕ ਵੀਡੀਓ ਦੇਖੀ ਸੀ, ਹੋ ਸਕਦਾ ਵੀ ਥੋੜਾ ਬਹੁਤਾ ਪਿਆ ਹੈ। ਬਾਕੀ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਕੰਨੀ ਮੀਂਹ ਪਿਆ, ਮੌਸਮ 'ਚ ਕੋਈ ਫਰਕ ਪਿਆ ਜਾਂ ਨਹੀਂ। ਤੇ ਬਾਕੀ ਮੈਂ ਹਟੀ ਸੀ ਥੋੜਾ ਕੁ ਟਾਈਮ ਪਹਿਲਾਂ ਧਨੀਆ ਬੀਜ ਕੇ ਤੇ ਇੱਕ ਪਾਲਕ ਬੀਜ ਕੇ। ਧਨੀਆ ਆਪਾਂ ਥੋੜਾ ਜਿਹਾ ਬੀਜਿਆ ਕਿਉਂਕਿ ਹਲੇ ਗਰਮੀ ਦਾ ਮੌਸਮ ਆ ਹਨਾ, ਤੇ ਆਪਾਂ ਉਹਨੂੰ ਛਾਂ ਥੱਲੇ ਹੀ ਰੱਖਾਂਗੇ, ਧੁੱਪ 'ਚ ਨਹੀਂ ਹਲੇ ਰੱਖਦੇ। ਤੇ ਜਿਹੜਾ ਪਾਲਕ ਹੈ ਉਹ ਤਾਂ ਤੁਹਾਨੂੰ ਪਤਾ ਵੀ ਹੋ ਹੀ ਜਾਂਦੀ ਹੈ ਹਨਾ। ਸੋ ਪਾਲਕ ਬੀਜੀ ਹੈ, ਧਨੀਆ ਥੋੜਾ ਬੀਜ ਕੇ ਦੇਖਿਆ ਵੀ ਦੇਖਦੇ ਆ ਵੀ ਹੁਣ ਇਸ ਮੌਸਮ 'ਚ ਹੋ ਜਾਊਗਾ ਜਾਂ ਨਹੀਂ। ਅਗਰ ਨਹੀਂ ਹੋਊਗਾ ਦੁਬਾਰਾ ਬੀਜ ਦਾਂਗੇ, ਕਿਉਂਕਿ ਆਪਾਂ ਬਿਲਕੁਲ ਥੋੜਾ ਜਿਹਾ ਬੀਜਿਆ ਗਾ। ਤੇ ਬਾਕੀ ਗੋਭੀ ਵਗੈਰਾ ਬੀਜ ਲਈ ਆ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ।
ਆ ਦੇਖੋ ਜੀ।
ਆਹ ਹੈਗੀ ਆ ਅੱਜ, ਮਤਲਬ ਘੰਟਾ ਕੁ ਪਹਿਲਾਂ ਹੋ ਗਿਆ ਇਹਨੂੰ ਲਾ ਕੇ ਹਟੇ ਨੂੰ, ਹਲੇ ਇਹ ਮਤਲਬ ਕਿ ਥੋੜੇ ਜਿਹੇ ਮੁਰਝਾਏ ਹੋਏ ਨੇ ਤੇ ਹਲੇ ਇੰਨੀ ਜ਼ਿਆਦਾ ਇਹ ਨਹੀਂ ਗੋਭੀ ਚੱਲੀ, ਹੌਲੀ ਹੌਲੀ ਚੱਲ ਚੱਲ ਪਊਗੀ। ਆ ਆਪਾਂ ਕੱਲ ਆਥਣੇ ਬੀਜੀ ਸੀ ਰਾਤ ਹਨਾ, ਜਿਹੜੀ ਕੱਲ ਦੀ ਵੀਡੀਓ ਚ ਆਪਾਂ ਤੁਹਾਡੇ ਨਾਲ ਸ਼ੇਅਰ ਕਰੀ ਸੀ, ਇਹ ਉਹ ਆ ਗਈ। ਤੇ ਇਹਨੂੰ ਹੁਣ ਆਥਣੇ ਦੁਬਾਰਾ ਪਾਣੀ ਲਾ ਦਾਂਗੇ। ਤੇ ਦਿਨੇ ਮੈਂ ਪਾਣੀ ਤਾਂ ਨਹੀਂ ਲਾਇਆ, ਮੈਂ ਕਿਹਾ ਕਈ ਵਾਰੀ ਐ ਹੁੰਦਾ ਜੇ ਮੀਂਹ ਪੈ ਗਿਆ ਨਾ ਤਾਂ ਵੀ ਫਿਰ ਕੰਮ ਖਰਾਬ ਹੋ ਜਾਣਾ, ਤਾਂ ਕਰਕੇ ਨਹੀਂ ਮੈਂ ਜ਼ਿਆਦਾ ਪਾਣੀ ਲਾਇਆ। ਤੇ ਹੁਣ ਦੁਬਾਰਾ ਲਾ ਦਾਂਗੇ। ਇਹਦੇ ਵਿੱਚੋਂ ਕੁਛ ਕੁ ਬੂਟੇ ਚੱਲ ਪਏ ਆ, ਇਹਦੇ ਵਿੱਚੋਂ ਵੀ ਇੱਕ ਦੋ ਬੂਟੇ ਤਾਂ ਚੱਲ ਪਏ ਆ, ਬਾਕੀ ਵੀ ਚੱਲ ਪੈਣਗੇ ਹੌਲੀ ਹੌਲੀ। ਤੇ ਆਹ ਬੀਜਿਆ ਜੀ ਆਪਾਂ ਧਨੀਆ, ਇਹਦੇ ਵਿੱਚ ਥੋੜਾ ਜਿਹਾ, ਜ਼ਿਆਦਾ ਨਹੀਂ ਬੀਜਿਆ ਹੈਗਾ, ਠੀਕ ਹੈ ਜੀ। ਤੇ ਆਹ ਹੈਗਾ ਇਹਦੇ ਵਿੱਚ ਬੀਜਿਆ ਪਾਲਕ ਆਪਾਂ, ਠੀਕ ਹੈ। ਪਾਲਕ ਤਾਂ ਵਾਹਵਾ ਬੀਜ ਲਈ ਆਪਾਂ, ਤੇ ਬਾਕੀ ਧਨੀਆ ਆਪਾਂ ਹਾਲੇ ਥੋੜਾ ਜਿਹਾ ਬੀਜ ਕੇ ਦੇਖਿਆ ਹੈਗਾ ਵੀ ਜੇ ਹੋ ਗਿਆ ਠੀਕ ਹੈ, ਨਹੀਂ ਦੁਬਾਰਾ ਬੀਜ ਦੇਵਾਂਗੇ ਕਿਉਂਕਿ ਹਾਲੇ ਗਰਮੀ ਦਾ ਮੌਸਮ ਹੈਗਾ ਹਨਾ। ਤੇ ਬਾਕੀ ਆਹ ਟਮਾਟਰ ਵਗੈਰਾ, ਹਰੀਆਂ ਮਿਰਚਾਂ ਵਗੈਰਾ ਆਪਾਂ ਲਾਈਆਂ ਹੋਈਆਂ ਗਰੋ ਬੈਗ ਦੇ ਵਿੱਚ।
ਹਨਾ। ਤੇ ਬਾਕੀ ਨਾਲੇ ਪਤਾ ਚੱਲ ਜੂ ਆਪਾਂ ਨੂੰ ਵੀ ਕੀ ਕੀ ਪ੍ਰੋਬਲਮਸ ਆਉਂਦੀਆਂ ਨੇ ਹਨਾ, ਕਿਵੇਂ ਇਹਨਾਂ ਦੀ ਕੇਅਰ ਕਰਨੀ ਆ। ਤੇ ਬਾਕੀ ਕੱਲ ਨਾ ਜੀ ਮੈਂ ਜਿਹੜੀ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਸੀ, ਉਹ ਤੇ ਕਮੈਂਟ ਆਈ ਸੀ ਆਪਣੇ ਕੁਝ ਵਿਊਅਰਸ ਵੱਲੋਂ ਵੀ ਤੁਹਾਡੇ ਕੋਲ ਤਾਂ ਜ਼ਮੀਨ ਹੈਗੀ ਆਗੀ ਹਨਾ, ਫਿਰ ਤੁਸੀਂ ਇਹਨਾਂ ਦੇ ਵਿੱਚ ਸਬਜ਼ੀ ਕਿਉਂ ਲਾ ਰਹੇ ਹੋ ਹਨਾ। ਤੇ ਕਾਰਨ ਇਹ ਹੈ ਜੀ, ਜਿੱਥੇ ਆਪਾਂ ਪਹਿਲਾਂ ਬਾੜੀ ਲਾਉਂਦੇ ਸੀ, ਮੈਂ ਤੁਹਾਡੇ ਨਾਲ ਉਹ ਥਾਂ ਵੀ ਸ਼ੇਅਰ ਕੀਤਾ, ਤੇ ਉੱਥੇ ਨਾ ਆਪਾਂ ਹੁਣ ਮੂਹਰੇ ਸਰਦੀਆਂ ਦੇ ਵਿੱਚ ਕੋਸ਼ਿਸ਼ ਤਾਂ ਹੈ ਵੀ ਸਾਰੇ 'ਚ ਭਰਤ ਪਾ ਲਈਏ, ਪਰ ਤੁਹਾਨੂੰ ਪਤਾ ਮਿੱਟੀ ਦਾ ਵੀ ਬਹੁਤ ਜ਼ਿਆਦਾ ਰੇਟ ਆ, ਸਾਰੇ 'ਚ ਨਾ ਭਰਤ ਪਿਆ ਤਾਂ ਅੱਧੇ 'ਚ ਭਰਤ ਪਾਵਾਂਗੇ। ਤੇ ਤੂੜੀ ਵਾਲਾ ਪਾਉਣ ਦਾ ਵੀ ਆਪਣਾ ਇਰਾਦਾ ਹੈਗਾ, ਕਿਉਂਕਿ ਆਪਣੀ ਤੂੜੀ ਹਰ ਵਾਰੀ ਖਰਾਬ ਹੋ ਜਾਂਦੀ ਆ ਹਨਾ। ਜਿਹੜੇ ਕੁੱਪ ਆਉਂਦੇ ਨੇ ਕਾਫੀ ਚੌੜੇ ਆਉਂਦੇ ਨੇ, ਤੇ ਜਿਹੜਾ ਕਾਗਜ਼ ਪਾਉਂਦੇ ਆ ਉਹ ਜਾਂ ਤਾਂ ਹਨੇਰੀਆਂ ਨਾਲ ਉੱਡ ਜਾਂਦਾ ਜਾਂ ਧੁੱਪ ਨਾਲ ਥੋੜੇ ਟਾਈਮ ਬਾਅਦ ਫਟ ਜਾਂਦਾ ਹਨਾ। ਤੇ ਉਹਦਾ ਕਰਕੇ ਤੂੜੀ ਸਾਡੀ ਬਹੁਤ ਜ਼ਿਆਦਾ ਖਰਾਬ ਹੁੰਦੀ ਆ ਹਰ ਵਾਰੀ ਤੋਂ। ਹੁਣ ਇਸ ਕਰਕੇ ਅਸੀਂ ਸੋਚਿਆਗਾ ਵੀ ਇਸ ਵਾਰੀ ਤੂੜੀ ਵਾਲਾ ਵੀ ਜ਼ਰੂਰ ਪਾਉਣਾ। ਸੋ ਤਾਂ ਕਰਕੇ ਫਿਰ ਮਿੱਟੀ ਡਿੱਗੂਗੀ ਹਨਾ, ਪੈਰਾਂ ਦੀ ਆਵਾਜਾਈ ਰਹੂਗੀ, ਇੱਟਾਂ ਡਿੱਗਣੀਆਂ, ਉਹਦੇ ਨਾਲ ਫਿਰ ਜਿਹੜੀ ਸਬਜ਼ੀ ਹੋ ਸਾਰੀ ਮਿੱਧੀ ਜਾਊਗੀ। ਤੇ ਮੇਰੀ ਆਦਤ ਹੈ ਵੀ ਸਬਜ਼ੀ ਜਿਹੜੀ ਆ ਘਰ ਦੀ ਹੀ ਹੋਵੇ, ਕਿਉਂਕਿ ਕਾਰਨ ਇਹ ਆ ਵੀ ਜਿਹੜੀਆਂ ਬਾਜ਼ਾਰ ਚੋਂ ਆਪਾਂ ਸਬਜ਼ੀਆਂ ਖਾਂਦੇ ਹਾਂ ਹਨਾ, ਉਹਦੇ ਵਿੱਚ ਰੇਹਾਂ ਸਪਰੇਹਾਂ ਬਹੁਤ ਜ਼ਿਆਦਾ ਹੁੰਦੀਆਂ ਨੇ, ਤੇ ਉਹਦੇ ਨਾਲ ਆਪਾਂ ਨੂੰ ਜੋੜਾਂ ਦੇ ਦਰਦ ਵੀ ਹੁੰਦੇ ਆ, ਆਪਣੀ ਸਿਹਤ ਵੀ ਖਰਾਬ ਹੁੰਦੀ ਆ। ਸੋ ਤਾਂ ਕਰਕੇ ਜਿਹੜੇ ਇਹ ਗਰੋਇੰਗ ਬੈਗ ਆ ਆਪਾਂ ਇਹਦੇ ਵਿੱਚ ਉਗਾ ਕੇ ਦੇਖ ਰਹੇ ਆ। ਤੇ ਜਦੋਂ ਫਿਰ ਆਪਾਂ ਇਹ ਜਿਹੜਾ ਮੂਹਰੇ ਆਪਣਾ ਬਰਾਂਡਾ ਥੋੜਾ ਛੋਟਾ ਜਿਹਾ ਪਾਇਆ ਹੋਇਆ, ਅਗਰ ਜਦੋਂ ਆਪਾਂ ਇਹ ਪੂਰਾ ਕਰ ਲਿਆ ਹਨਾ, ਤੇ ਇੱਕ ਮਹਾਰਾਜ ਦਾ ਕਮਰਾ ਬਣਾਉਣਾ, ਉਦੋਂ ਬਾਅਦ ਮਹਾਰਾਜ ਦੇ ਕਮਰੇ ਵਾਲਾ ਥਾਂ ਛੱਡ ਕੇ ਉੱਪਰਲੀ ਛੱਤ ਹੋਊ, ਫਰਸ਼ ਲਾਉਣ ਤੋਂ ਬਾਅਦ ਫਿਰ ਉੱਥੇ ਆਪਾਂ ਇਹ ਗਰੋਇੰਗ ਬੈਗ ਸ਼ਿਫਟ ਕਰ ਦਾਂਗੇ, ਓਨਾ ਟਾਈਮ ਆਪਾਂ ਥੱਲੇ ਰੱਖਾਂਗੇ ਇਹਨਾਂ ਨੂੰ। ਤੇ ਸਬਜ਼ੀ ਤਾਂ ਦੇਖੋ ਜੀ ਘਰ ਦੀ ਖਾਣੀ ਹੈ ਹਨਾ, ਤੇ ਜਿਹੜਾ ਖੇਤ ਆ ਆਪਣਾ ਉਹ ਥੋੜਾ ਜਿਹਾ ਹਟ ਕੇ ਪੈਂਦਾ ਆਪਣੇ ਘਰ ਤੋਂ, ਤੇ ਜੇ ਤਾਂ ਜਮਾਂ ਆਪਣੇ ਨਾਲ ਹੋਵੇ ਹਨਾ, ਫਿਰ ਤਾਂ ਐ ਹੁੰਦਾ ਵੀ ਚਲੋ ਇੱਥੇ ਬੀਜ ਲਾਂਗੇ ਤੇ ਆਪਾਂ ਰਾਖੀ ਵੀ ਰੱਖ ਸਕਦੇ ਹਾਂ। ਉੱਥੇ ਇੱਕ ਤਾਂ ਪਸ਼ੂਆਂ ਦਾ ਮਤਲਬ ਕਿ ਆਵਾਜਾਈ ਰਹਿੰਦੀ ਆ, ਉਹਦਾ ਕਰਕੇ ਇੱਕ ਪਿਛਲੀ ਵਾਰ ਅਸੀਂ ਸ਼ਲਗਮ ਤੇ ਮੂਲੀਆਂ ਬੀਜੀਆਂ ਵੀ ਸੀ, ਪਰ ਉਹਦੇ ਵਿੱਚੋਂ ਕੁਛ ਵੀ ਘਰੇ ਨਹੀਂ ਆਇਆ। ਮਤਲਬ ਆਵਾਜਾਈ ਵਾਲਾ ਰਾਹ ਕਰਕੇ ਨਾ ਕੋਈ ਨਾ ਕੋਈ ਲੰਘਦਾ ਕਰਦਾ ਲੈ ਜਾਂਦਾ, ਤਾਂ ਫਿਰ ਘਰ ਲਈ ਤਾਂ ਕੁਛ ਬਚਦਾ ਹੀ ਨਹੀਂ। ਸੋ ਤਾਂ ਕਰਕੇ ਆਪਾਂ ਜਿਹੜੀ ਸਬਜ਼ੀ ਆ, ਪਹਿਲਾਂ ਮੈਂ ਇੱਧਰ ਕੋਲ ਬੀਜਦੀ ਹੁੰਦੀ ਸੀ ਆਪਣੇ ਜਿਹੜਾ ਥਾਂ ਪਿਆ ਸਾਈਡ ਤੇ ਉੱਥੇ, ਪਰ ਹੁਣ ਉਹ ਫਿਰ ਸਰਦੀਆਂ ਦੇ ਵਾਲੀਆਂ ਸਬਜ਼ੀਆਂ ਹਨਾ, ਉਦੋਂ ਨੂੰ ਇਹ ਸਬਜ਼ੀਆਂ ਤਿਆਰ ਹੋਣਗੀਆਂ, ਉਦੋਂ ਨੂੰ ਭਰਤ ਪਾਉਣ ਦੀ ਤਿਆਰੀ ਹੋ ਜੂ, ਫਿਰ ਸਾਰੀ ਮਿਹਨਤ ਵੀ ਖਰਾਬ ਹੋ ਜੂ। ਇਸੇ ਕਰਕੇ ਜਿਹੜਾ ਹੈਗਾ ਆਪਾਂ ਗਰੋਇੰਗ ਬੈਗ ਦੇ ਵਿੱਚ ਜਿਹੜੀਆਂ ਸਬਜ਼ੀਆਂ ਲਾ ਰਹੇ ਹਾਂ। ਤੇ ਰਹੀ ਗੱਲ ਘਰ ਦੇ ਅੰਦਰ ਹਨਾ, ਕੱਚਾ ਥਾਂ ਗਾ ਵੀ ਇੱਥੇ ਨਹੀਂ ਲਾ ਰਹੇ, ਇੱਥੇ ਵੀ ਆਪਾਂ ਫਰਸ਼ ਲਵਾਉਣੀ ਆਗੀ, ਇੱਥੇ ਆਪਾਂ ਤਾਂ ਨਹੀਂ ਲਾ ਰਹੇ ਹੈਗੇ। ਇਹ ਨਹੀਂ ਪਤਾ ਵੀ ਭਰਤ ਤੇ ਜਿਹੜੀ ਫਰਸ਼ ਆ ਵੀ ਇਕੱਠੀ ਕਰ ਲਈਏ। ਬਾਕੀ ਕਹਿੰਦੇ ਹੁੰਦੇ ਆ ਸਾਰਾ ਗੁਰੂ ਦੇ ਮਹਾਰਾਜ ਦੇ ਹੁਕਮ ਨਾਲ ਹੋਣਾ, ਕੋਸ਼ਿਸ਼ ਇਹੀ ਆ, ਬਾਕੀ ਪ੍ਰਮਾਤਮਾ ਦਾ ਹੁਕਮ ਜੋ ਹੋਊਗਾ ਹਨਾ।
ਮੰਮੀ, ਆਹ ਕੀ ਕਰੀ ਜਾਂਦੇ ਹੋ?
ਲੱਸੀ ਆ।
ਲੱਸੀ ਕਾਹਦੇ ਵਾਸਤੇ, ਕਿਹਨੇ ਪੀਣੀ ਹੈ?
ਪੀਣੀ ਨਹੀਂ ਹੈਗੀ ਇਹ। ਇਹ ਆਪਾਂ ਬਾਅਦ ਵਿੱਚ ਪੌਦਿਆਂ ਤੇ ਛਿੜਕਾਂਗੇ ਲੱਸੀ। ਤੇ ਜਿਵੇਂ ਆਹ ਨਹੀਂ ਹੋ ਜਾਂਦੀਆਂ, ਤੇਲੇ ਦੀ ਬਿਮਾਰੀ ਜੀ ਹੋ ਜਾਂਦੀ ਆ ਸਰਦੀਆਂ ਦੇ ਵਿੱਚ, ਤੇ ਉਦੋਂ ਤੱਕ ਆਪਾਂ ਇਹ ਬੋਤਲਾਂ, ਵੈਸੇ ਤਾਂ ਦੋ ਲੀਟਰ ਵਾਲੀ ਬੋਤਲ ਵੀ ਹੈਗੀ ਆ, ਪਰ ਲੱਸੀ ਮੇਰੇ ਕੋਲ ਥੋੜੀ ਸੀ। ਹੁਣ ਜਿਹੜੀ ਰੋਜ਼ ਲੱਸੀ ਬਚਿਆ ਕਰੂਗੀ, ਆਪਾਂ ਰੋਜ਼ ਬੋਤਲਾਂ 'ਚ ਪਾ ਕੇ ਰੱਖ ਲਿਆ ਕਰਾਂਗੇ। ਤੇ ਫਿਰ ਇਹਦੇ ਨਾਲ ਨਾ ਕੀ ਹੋਊਗਾ, ਤੇ ਜਿਹੜੀ ਤੇਲੇ ਦੀ ਬਿਮਾਰੀ ਹੋ ਗਈ ਜਾਂ ਮੱਛਰ ਜਿਹੀ ਦੀ ਬਿਮਾਰੀ ਹੋ ਗਈ ਆ, ਉਦੋਂ ਇੱਕ ਤਰ੍ਹਾਂ ਦੀ ਜ਼ਹਿਰ ਬਣ ਜੂਗੀ ਇਹ। ਫਿਰ ਇਹਦਾ ਆਪਾਂ ਛਿੱਟਾ ਜਿਵੇਂ ਪੰਪ ਹੁੰਦਾ ਛੋਟਾ ਵਾਲਾ, ਉਹਦੇ ਵਿੱਚ ਪਾ ਕੇ ਛਿੜਕ ਦਿਆ ਕਰਾਂਗੇ। ਤੇ ਇਹ ਇੱਕ ਤਰ੍ਹਾਂ ਦੀ ਦੇਸੀ ਸਪਰੇਅ ਹੋ ਗਈ। ਜਿਹੜੀਆਂ ਆਪਾਂ ਦੂਜੀਆਂ ਸਪਰੇਹਾਂ ਕਰਦੇ ਆ, ਉਹਦੇ ਨਾਲ ਬਿਮਾਰੀਆਂ ਲੱਗਦੀਆਂ।
ਇਹ
ਸੋ ਇਸ ਵਾਰੀ ਕੋਸ਼ਿਸ਼ ਇਹ ਆ ਗਈ ਵੀ ਜਿਹੜੀ ਵੀ ਖਾਦ ਇਹਨਾਂ ਨੂੰ ਪਾਉਣੀ ਆ, ਉਹ ਬਿਲਕੁਲ ਦੇਸੀ, ਪਿਓਰ ਤੇ ਆਰਗੈਨਿਕ ਤਰੀਕੇ ਨਾਲ ਕਰਨੀ।
ਇਹਦਾ ਫਿਰ ਤੜਕੇ ਕਰਕੇ ਕੱਢਣੀ ਪਿਆ ਕਰੂ ਲੱਸੀ ਤੁਹਾਨੂੰ ਤਾਂ, ਹੱਥ ਨਾਲ ਤਾਂ ਬਚਣੀ ਨਹੀਂ ਹੈ ਤੈਨੂੰ।
ਨਹੀਂ, ਲੱਸੀ ਹੁਣ ਇਹ ਕੱਲ੍ਹ ਵਾਲੀ ਬਚੀ ਹੋਈ ਆ। ਕੱਲ੍ਹ ਵਾਲੀ ਚ ਮੈਂ ਥੋੜੀ ਜਿਹੀ ਬਚਾ ਲਈ ਸੀ। ਹੁਣ ਜਿਹੜੀ ਅੱਜ ਵਾਲੀ ਆ, ਉਹ ਚ ਥੋੜੀ ਜਿਹੀ ਆਥਣੇ ਬਚੂਗੀ, ਉਹ ਵੀ ਮੈਂ ਬੋਤਲਾਂ 'ਚ ਪਾ ਲੈਣੀ ਆ। ਤੇ ਹੌਲੀ ਹੌਲੀ ਊਂ ਤਾਂ ਆਪਣੇ ਕੋਲ ਕੇਨੀ ਵੀ ਹੈਗੀ ਆ, ਪਰ ਮੈਂ ਕਿਹਾ ਵੀ ਹਾਲੇ ਚੱਲ ਥੋੜੀ ਆ, ਤਾਂ ਕਰਕੇ ਧੋ ਕੇ ਬੋਤਲ ਇਹਦੇ ਵਿੱਚ ਪਾ ਲਈ। ਠੰਡੇ ਵਾਲੀਆਂ ਬੋਤਲਾਂ ਆਪਣੇ ਕੋਲ ਕਾਫੀ ਪਈਆਂ ਨੇ।
ਲੋ ਜੀ, ਮੰਮੀ ਲੱਗੀ ਆ ਮਸਾਲਾ ਕੁੱਟਣ। ਮੰਮੀ, ਇਹ ਚ ਪਿਆਜ਼ ਤਾਂ ਹੈ ਨਹੀਂ।
ਪਿਆਜ਼ ਆਪਾਂ ਮਿਕਸੀ 'ਚ ਕੁੱਟ ਲਏ। ਤੇ ਜੇ ਅਦਰਕ ਮਿਕਸੀ 'ਚ ਕੁੱਟਦੇ ਆ, ਫਿਰ ਕੌੜਾ ਹੋ ਜਾਂਦਾ।
ਫਿਰ ਮੈਂ ਮਿਕਸੀ 'ਚ ਕੱਟ ਲੈਂਦੇ।
ਤੇ ਨਾਲੇ ਜਿਹੜੀ ਲਸਣ ਆ, ਜਦੋਂ ਕੁੰਡੇ 'ਚ ਕੁੱਟ ਕੇ ਪਾਉਂਦੇ ਆ ਨਾ ਆਪਾਂ, ਫਿਰ ਟੇਸਟੀ ਬਹੁਤ ਬਣਦੀ ਆ।
ਹੂੰ। ਅੱਛਾ, ਫਿਰ ਬਣਾ ਕੀ ਰਹੇ ਆ? ਕੱਦੂ ਅੱਜ?
ਕੱਦੂ ਨਹੀਂ ਆ, ਅੱਜ ਬਣਾ ਰਿਹਾ ਤੇਰੀ ਫੇਵਰਟ ਚਿੱਟੇ ਛੋਲੇ।
ਕੀ?
ਪਏ ਤਾਂ ਕਰੇਲੇ ਵੀ ਸੀ, ਪਰ ਕਰੇਲੇ ਤੂੰ ਕਹਿੰਦਾ ਮੈਂ ਖਾਣੇ ਨਹੀਂ।
ਹੂੰ। ਭਰਮੇ ਬਣਾ ਲੈਂਦੇ।
ਭਰਮੇ ਮੇਰੇ ਕੋਲ ਟਾਈਮ ਨਹੀਂ ਸੀ ਭਰਮੇ ਬਣਾਉਣ ਦਾ, ਕੱਟ ਮੈਂ ਬਣਾ ਸਕਦੀ ਸੀ ਤੇ ਭਰਮੇ ਫਿਰ ਮੈਂ ਉਧਰ ਕੰਮ ਕਰਨਾ ਸੀ, ਬੂਟੇ ਸੁੱਕਦੇ ਸੀ, ਫਿਰ ਅੱਜ ਕੱਪੜੇ ਕਾਫੀ ਹੋਏ ਪਏ ਸੀ।
ਡੈਡੀ ਨੇ ਹੁਣ ਲਬੇੜ ਦੇਣਾ ਇਹਨੇ।
ਡੈਡੀ ਦਾ ਇੱਕ ਸੂਟ ਕਰ ਵੀ ਗਿਆ। ਮਸ਼ੀਨ ਮੈਂ ਬੰਦ ਕਰੀ ਆ, ਨਾਲ ਦੀ ਨਾਲ ਇੱਕ ਸੂਟ ਕਰਤਾ। ਗਰਮੀ ਚਾਹੀਦਾ ਪੰਗਾ। ਹੁਣ ਅਸੀਂ ਵੀ ਨਹਾ ਕੇ ਆ ਕੱਪੜੇ ਬਦਲ ਲਾਂਗੇ, ਤੜਕੇ ਵੀ ਆਥਣੇ ਵੀ, ਦੋਨੋਂ ਟਾਈਮ ਬਦਲਣੇ ਪੈਂਦੇ ਨੇ ਸੂਟ ਹੁਣ, ਗਰਮੀ ਇੰਨੀ ਜ਼ਿਆਦਾ।
ਬਾਹਰ ਪੈਣ ਵਾਲੀ ਆ।
ਅੱਜ ਮੈਂ ਕਿਹਾ ਸਬਜ਼ੀ ਅੰਦਰ ਧਰ ਦਿੰਨੇ ਆ, ਸਾਰੇ ਕੰਮ ਨਿਬੜ ਜੂਗਾ, ਰੋਟੀ ਇੱਥੇ ਲਾ ਲਾਂਗੇ ਫਟਾਫਟ।
ਚੁੱਲ੍ਹੇ ਤੇ?
ਹੂੰ।
ਚੁੱਲ੍ਹੇ ਤੇ?
ਹਾਂ, ਕਿਉਂਕਿ ਸਬਜ਼ੀ ਕਰਕੇ ਅੰਦਰ ਗਰਮੈਸ਼ ਭਰ ਜੂਗੀ, ਅੰਦਰ ਵੈਸੇ ਨਹੀਂ ਖੜਿਆ ਜਾਂਦਾ। ਤੇ ਬਾਕੀ ਮੀਂਹ ਮੂੰਹ ਦਾ ਨਹੀਂ ਪਤਾ, ਸਾਰੇ ਕੰਮ ਨਿਬੜ ਜੂਗਾ, ਤਾਂ ਕਰਕੇ ਫਿਰ ਬਾਹਰ ਰੋਟੀ ਲਾ ਲਾਂਗੇ।
ਓਏ ਇੱਥੇ, ਇੱਥੇ ਐਨਰਜੀ ਡਰਿੰਕ ਪੀ ਲਈ ਮੰਮੀ ਨੇ, ਰੈੱਡ ਬੁੱਲ।
ਫਿਰ ਇਹ ਵਧੀਆ।
ਬਣ ਜਾਂਦੀ ਹੈ। ਚੱਲ। ਹਾਂਜੀ, ਹੁਣ ਲੱਗੀ ਹਾਂ ਜੀ ਮੈਂ ਇੱਥੇ ਮਸਾਲਾ ਭੁੰਨਣ। ਤੇ ਕੜਾਹੀ ਦੇ ਵਿੱਚ ਨਾ ਸਰ੍ਹੋਂ ਦਾ ਤੇਲ ਮੈਂ ਪਹਿਲਾਂ ਹੀ ਪਾ ਕੇ ਉਹਨੂੰ ਚੰਗੀ ਤਰ੍ਹਾਂ ਕਲਕਾ ਲਿਆ ਸੀਗਾ ਤੇ ਠੰਡਾ ਕਰਕੇ ਹੁਣ ਮੈਂ ਦੁਬਾਰਾ ਗੈਸ ਚਲਾਈ ਆ, ਕਿਉਂਕਿ ਜੇ ਗਰਮ ਗਰਮ ਤੇਲ 'ਚ ਆਪਾਂ ਹਨਾ ਮਸਾਲਾ ਪਾ ਦਿੰਦੇ ਆ, ਇੱਕਦਮ ਮਸਾਲਾ ਮੱਚ ਜਾਂਦਾ। ਤੇ ਸਰ੍ਹੋਂ ਦਾ ਤੇਲ ਤੁਹਾਨੂੰ ਪਤਾ ਹੀ ਆ ਨਾ, ਬਹੁਤ ਜ਼ਿਆਦਾ ਗਰਮ ਹੋਇਆ ਹੋਇਆ ਹੁੰਦਾ। ਤੇ ਲਓ ਜੀ, ਇੱਥੇ ਹੁਣ ਮੈਂ ਪਾਤਾ ਇਹਦੇ ਵਿੱਚ ਜੀਰਾ। ਜਿਹੜੇ ਤਰੀਕੇ ਨਾਲ ਮੈਂ ਤੁਹਾਨੂੰ ਦੱਸੂਗੀ ਨਾ, ਐਵੇਂ ਬਣਾਇਓ ਤੁਸੀਂ। ਤੇ ਦੋ ਇਲਾਇਚੀਆਂ ਪਾਤੀਆਂ ਵੱਡੀਆਂ, ਮੈਂ ਥੋੜੀਆਂ ਜਿਹੀਆਂ ਕੁੱਟ ਕੇ ਪਾਈਆਂ ਨੇ, ਤੇ ਨਾਲ ਹੀ ਦੋ ਤਿੰਨ ਪਾਤੇ ਮੈਂ ਤੇਜ ਪੱਤਾ। ਜੇ ਵੱਡੇ ਪੱਤੇ ਨੇ ਘੱਟ ਪਾ ਸਕਦੇ ਹੋ ਤੁਸੀਂ। ਲਓ ਜੀ, ਆਪਣੇ ਸੁੱਕੇ ਮਸਾਲੇ ਭੁੱਜ ਗਏ ਸੀ। ਹੁਣ ਮੈਂ ਲਸਣ ਅਦਰਕ ਜਿਹੜਾ ਕੁੱਟਿਆ ਹੋਇਆ ਸੀ ਉਹ ਪਾ ਦਿੱਤਾ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਤੁਸੀਂ ਇਦਾਂ ਹੀ ਬਣਾ ਕੇ ਦੇਖਿਓ, ਬਿਲਕੁਲ ਹਲਵਾਈ ਦੇ ਤਰੀਕੇ ਨਾਲ ਬਣਦੀ ਆ, ਜਿਵੇਂ ਆਪਾਂ ਰੈਸਟੋਰੈਂਟ 'ਚ ਨਹੀਂ ਲਿਆਉਂਦੇ, ਬਹੁਤ ਹੀ ਜ਼ਿਆਦਾ ਸਵਾਦ ਬਣਦੀ ਆ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਹੁਣ ਇਹਨੂੰ ਭੁੰਨ ਲਵਾਂਗੇ। ਠੀਕ ਹੈ ਜੀ, ਲਸਣ ਅਦਰਕ ਨੂੰ। ਲਓ ਜੀ, ਇਹ ਵੀ ਭੁੱਜ ਗਏ ਤੇ ਆਪਾਂ ਪਾਤੇ ਵਿੱਚ ਪੀਸੇ ਹੋਏ ਪਿਆਜ਼। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ, ਢੱਕ ਕੇ ਭੁੰਨਾਂਗੇ, ਤਾਂ ਕਿ ਜਿਹੜਾ ਮਸਾਲਾ ਹਨਾ ਅੱਧਾ ਹੀ ਰਹਿ ਜਾਵੇ ਤੇ ਪਾਣੀ ਬਿਲਕੁਲ ਮੱਚ ਜਾਵੇ, ਉਦੋਂ ਤੱਕ ਆਪਾਂ ਭੁੰਨਣਾ। ਤੇ ਤੁਸੀਂ ਧਿਆਨ ਨਾਲ ਦੇਖਿਓ ਕਿ ਕਿੰਨੀ ਦੇਰ ਤੱਕ ਆਪਾਂ ਭੁੰਨਣਾ, ਕੱਚਾ ਨਹੀਂ ਰੱਖਣਾ। ਜੇ ਕੱਚਾ ਰੱਖ ਲਿਆ ਫਿਰ ਨਾ ਓਨਾ ਟੇਸਟ ਨਹੀਂ ਬਣਨਾ, ਮਿਠਾਸ ਜਿਹੀ ਆਈ ਜਾਊਗੀ, ਉਹ ਸਵਾਦ ਨਹੀਂ ਆਉਣਾ ਹੈਗਾ। ਸੋ ਇਸ ਕਰਕੇ ਇਹ ਗੱਲ ਦਾ ਧਿਆਨ ਰੱਖਣਾ ਵੀ ਪਿਆਜ਼ ਜਿਹੜੇ ਆ ਉਹ ਚੰਗੀ ਤਰ੍ਹਾਂ ਭੁੰਨ ਲੈਣੇ ਆ ਆਪਾਂ, ਕੱਚੇ ਨਹੀਂ ਰੱਖਣੇ ਬਿਲਕੁਲ ਵੀ।
ਲਿਆਉਣੀ ਚਾਹੀਦੀਆਂ ਪਤਲੀਆਂ ਪਤਲੀਆਂ, ਦੇਖੀਆਂ ਇਹਦੇ ਨਾਲ ਦੀਆਂ
ਇਹ ਨਾਲ
ਜਾਂ ਦੋ ਟੋਟੇ ਜਿਹੇ ਕਰਕੇ ਬਸ। ਅਰਮਾਨ ਸੰਨੀ ਕਰ ਲਈ
ਕਿਹੜੀ ਗੱਲ ਕਿਹੜੀ ਗੱਲ ਹੈ?
ਹੈ ਤੇ ਸੰਨੀ ਕਰਕੇ ਫਟਾਫਟ ਨਹਾ ਕੇ ਗੁਰਦੁਆਰੇ ਆਇਆ, ਮੱਥਾ ਟੇਕ ਗਿਆ। ਠੀਕ ਆ, ਜੇ ਉਹ ਕੀਰਤਨ ਕਰਨਗੇ ਤਾਂ ਫਿਰ ਮੱਥਾ ਟੇਕ ਕੇ ਮੁੜੇ, ਫਿਰ ਹਨੇਰਾ ਵਾਲਾ ਹੋ ਜੂ ਨਾ,
ਇੱਕ ਦਿਨ ਦਸ ਵੀਹ ਮਿੰਟ ਸੁਰਤ ਹੋ ਜਾਂਦਾ ਬੰਦੇ ਦਾ, ਧਿਆਨ ਲੱਗਦਾ।
ਫਿਰ ਆਮ ਹਨੇਰਾ ਹੋ ਜਾਣਾ ਹੁੰਦਾ।
ਕੋਈ ਨਾ, ਨਹੀਂ ਫਿਰ ਮੈਂ ਲਿਆਉਂਗਾ। ਆ ਮੈਂ ਉੱਤੇ ਖੜੀਆਂ ਨੇ।
ਮੈਂ ਕਿਹਾ ਇਹਦੇ ਉੱਤੇ ਕਿਵੇਂ ਖੜ ਅਰਮਾਨ ਆ ਤੜਵਾਈ ਪੁੱਤ, ਇਹ ਗਿੱਲਾ ਨਹੀਂ ਹੋਊਗਾ
ਸੁੱਕਾ।
ਤੂੰ ਤਾਂ, ਪਰ ਗਿੱਲਾ ਹੀ ਮੱਚ ਜਾਂਦਾ। ਆਹ ਕੀ ਆ? ਤਾਂ ਸਫੈਦਾ ਹਨਾ।
ਫਿਰ ਰੱਖ ਦੇ ਤਾਂ ਹੀ ਮੱਚਣ।
ਮੈਂ ਕਿਹਾ ਕੋਲੇ ਜੇ ਬਣਾ ਲੈਂਦਾ ਵਾ ਆਟਾ ਗੁੰਨੀ ਮੈਂ। ਅੱਜ ਗਰਮੀ ਵਾਲੀ ਆ। ਆ ਇੱਕ ਹੋਰ ਚਾਹੀਦਾ ਹੈ, ਪਤਲੀ ਚਾਹੀਦੀ ਵੈਸੇ।
ਬਸ
ਇੰਨਾ ਤਾਂ ਰੋਟੀਆਂ ਤਾਂ ਆਪਣੇ ਕੋਲ ਜ਼ਿਆਦਾ ਹੈ ਨਹੀਂ ਇਸ ਜਿਹੜੀਆਂ ਉਹ ਲੱਕੜਾਂ ਪਈਆਂ ਉਹ ਚਰਾਉਣ ਵਾਲੀਆਂ ਆਉਣ।
ਦੇਖਾਂਗੇ ਜਦੋਂ ਛੁੱਟੀ ਆ ਜਾਵੇ ਨਾ। ਦੋ
ਉਹ ਆਰੀ ਕਿੰਨੇ ਕੁ ਦੀ ਆਉਂਦੀ ਹੈ ਜਿਹੜੀ ਉਹ ਦੇਖਦੇ ਹੁੰਦੇ ਆਪਾਂ?
ਚਾਰ ਪੰਜ ਹਜ਼ਾਰ ਰੁਪਏ ਦੀ।
ਉਹ ਚਾਰ ਪੰਜ ਹਜ਼ਾਰ ਦੀ ਚੱਲਦੀ ਕਿਵੇਂ ਉਹ ਵੀ ਪੈਟਰੋਲ ਪੈਂਦਾ ਹੈ?
ਬਿਜਲੀ ਪੈਟਰੋਲ।
ਹੈ ਚੀਜ਼ ਵਧੀਆ ਉਹ ਆਰੇ ਦਾ ਹੀ ਹਨਾ, ਛੋਟਾ ਉਹ ਆ।
ਹੂੰ ਹੂੰ ਆ ਰਹੀ ਆ ਕਿਸਮ ਦਾ।
ਅੱਜ ਤਾਂ ਮੇਰਾ ਸਿਰ ਦੁਖਣ ਲੱਗ ਗਿਆ, ਇੰਨੀ ਗਰਮੀ ਆ, ਤੇ ਗੋਲੀ ਲੈ ਕੇ ਆਈ ਹਾਂ ਮੈਂ।
ਬਹੁਤ ਬੋਲਟ ਧੋਣ ਵਾਲਾ ਵੀ ਦੇਖ ਲੈ। ਆ ਵੀ ਲਾਉਣੀ ਆ।
ਇਹੋ ਜਿਹੀਆਂ ਚਾਹੀਦੀਆਂ ਸੀ ਪਤਲੀਆਂ ਜਿਹੀਆਂ, ਮੈਂ ਸਾਗ ਸੂਗ ਥੱਲੇ ਲੱਗ ਜਾਂਦੀਆਂ।
ਆਹਾ।
ਇਹੋ ਜਿਹੀਆਂ ਹੈਗੀਆਂ ਇੱਕ ਦੋ ਲਿਆ ਦੇ ਬਸ। ਇਹ ਵੀ ਐਂ ਵੀ ਚੱਲ ਅੱਗ ਵਧੀਆ ਚੱਲ ਪਊਗੀ।
ਹਾਂਜੀ, ਲਓ ਜੀ, ਹੁਣ ਮੈਂ ਫੇਰ ਆ ਗਈ ਸੀ ਅੰਦਰ, ਅੱਗ ਮਚਾਏ, ਤਵੀ ਮੈਂ ਧਰੀ, ਮੈਂ ਕਿਹਾ ਚਲੋ ਤਪਦੀ ਆ ਉਹਨੇ। ਤੇ ਇੱਥੇ ਮੈਂ ਦੇਗੀ ਮਿਰਚ ਪਾ ਕੇ ਹਟੀ ਆ ਮਸਾਲੇ 'ਚ। ਦੇਗੀ ਮਿਰਚ ਰੰਗ ਵਾਸਤੇ ਹੀ ਹੁੰਦੀ ਆ, ਤੁਹਾਨੂੰ ਪਤਾ ਹਨਾ, ਕੌੜੀ ਨਹੀਂ ਹੁੰਦੀ ਇਹ ਜ਼ਿਆਦਾ, ਤੇ ਕਲਰ ਵਧੀਆ ਸੋਹਣਾ ਆ ਜਾਂਦਾ ਇਹਦੇ ਨਾਲ, ਸ਼ਕਲ ਜੀ ਸੋਹਣੀ ਬਣ ਜਾਂਦੀ ਹੈ ਦਾਲ ਸਬਜ਼ੀ ਦੀ। ਤੇ ਇੱਥੇ ਹੁਣ ਮੈਂ ਪਾਈ ਹੈ ਜਿਹੜੀ ਨਾਰਮਲ ਲਾਲ ਮਿਰਚ ਹੁੰਦੀ ਆ। ਇਹ ਮਿਰਚ ਵੀ ਬਾਜ਼ਾਰੂ ਹੈ ਜੀ, ਇਹ ਜ਼ਿਆਦਾ ਕੌੜੀ ਨਹੀਂ ਹੈਗੀ, ਇਹ ਵੀ ਸਾਨੂੰ ਵੱਧ ਪਾਉਣੀ ਪੈਂਦੀ ਹੈ। ਬਸ ਇਹੀ ਕਾਰਨ ਹੈ ਕਿ ਇਸ ਵਾਰੀ ਮੈਂ ਸੋਚਿਆ ਵੀ ਹਰ ਇੱਕ ਚੀਜ਼ ਮੈਂ ਘਰੇ ਉਗਾਉਣੀ ਆ। ਤੇ ਆਹ ਹੁਣ ਮੈਂ ਪਾਈ ਆ ਹਲਦੀ। ਹਲਦੀ ਵੀ ਇਹ ਆਪਣੀ ਮੁੱਲ ਵਾਲੀ ਆ, ਤੇ ਇਹ ਨਾ ਜਿੰਨੀ ਮਰਜ਼ੀ ਪਾਈ ਜਾਓ, ਜਮੇ ਰੰਗ ਨਹੀਂ ਇਹਦਾ ਚੱਜ ਦਾ ਹੁੰਦਾ, ਮਿਲਾਵਟਾਂ ਹੀ ਇੰਨੀਆਂ ਜ਼ਿਆਦਾ ਹਨਾ। ਸੋ ਇਸ ਕਰਕੇ ਮੈਂ ਇਸ ਵਾਰੀ ਸੋਚਿਆ ਵੀ ਆਪਾਂ ਹਲਦੀ ਵਗੈਰਾ ਜਿਹੜੀ ਹੈਗੀ, ਹਲਦੀ ਤਾਂ ਵੈਸੇ ਹੁਣ ਵੀ ਆਪਣੀ ਘਰ ਦੀ ਹੈ, ਤੁਸੀਂ ਦੇਖਿਆ ਹੋਣਾ ਮੈਂ ਉਹਨੂੰ ਉਬਾਲ ਕੇ ਸੁਕਾ ਕੇ ਰੱਖਿਆ ਹੋਇਆ, ਪਰ ਹਾਲੇ ਮੰਮੀ ਕਹਿੰਦੇ ਠਹਿਰ ਕੇ ਪਿਹਾਈ ਵੀ ਮਹੀਨਾ ਕੁ, ਕਿਉਂਕਿ ਸਾਉਣ ਦਾ ਮਹੀਨਾ ਲੰਘ ਜਾਣ ਦੇ, ਨਹੀਂ ਫਿਰ ਸਿੱਲ ਜੀ ਹੋ ਜਾਂਦੀ ਹੈ ਹਨਾ। ਤੇ ਉਹਨਾਂ ਟਾਈਮ ਫਿਰ ਆਪਾਂ ਬਾਜ਼ਾਰ ਵਾਲੀ ਹਲਦੀ ਪਾ ਰਹੇ ਹਾਂ। ਤੇ ਲਓ ਜੀ, ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਗਰਮ ਮਸਾਲਾ ਵੀ ਪਾਤਾ ਸੀ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਥੋੜ੍ਹਾ ਜਿਹਾ। ਨਾਲ ਹੀ ਮੈਂ ਪਾਤਾ ਥੋੜ੍ਹਾ ਜਿਹਾ ਨੂਣ। ਵੈਸੇ ਮੈਂ ਨੂਣ ਜਿਹੜਾ ਛੋਲਿਆਂ ਦੇ ਵਿੱਚ ਪਾਇਆ ਹੋਇਆ ਜਦੋਂ ਆਪਾਂ ਸਟੀਮ ਲਵਾਈ ਆ, ਤੇ ਥੋੜ੍ਹਾ ਜਿਹਾ ਬਸ ਸੇਕ ਲਵਾਇਆ ਹੋਰ, ਤਾਂ ਕਿ ਹਲਦੀ ਦੇ ਜਿਹੜੇ ਨੂਣ ਮਿਰਚ ਆਪਾਂ ਪਾਇਆ ਉਹ ਚੰਗੀ ਤਰ੍ਹਾਂ ਹਨਾ ਪੱਕ ਜਾਵੇ, ਤੇ ਵੀ ਕੱਚਾ ਜਿਹਾ ਪਣ ਨਾ ਰਵੇ ਹਲਦੀ ਦਾ, ਤਾਂ ਕਰਕੇ ਥੋੜ੍ਹਾ ਜਿਹਾ ਸੇਕ ਲਵਾਇਆ। ਤੇ ਤੁਸੀਂ ਦੇਖੋ ਮਸਾਲਾ ਜਿਹੜਾ ਹਨਾ, ਆਪਾਂ ਕਿੰਨੇ ਪਿਆਜ਼ ਪਾਏ ਸੀ, ਬਿਲਕੁਲ ਹੀ ਅੱਧਾ ਰਹਿ ਗਿਆ। ਦੇਖੋ ਬਿਲਕੁਲ ਇੰਨਾ ਸੁੱਕ ਜੇ ਗਿਆ ਹਨਾ, ਆਪਾਂ ਜਿਹੜਾ ਤੇਲ ਵੀ ਪਾਇਆ ਸੀ ਉਹ ਵੀ ਪੂਰਾ ਇਹਨੇ ਸੋਕ ਲਿਆ। ਤੇ ਅਸੀਂ ਜ਼ਿਆਦਾ ਤੇਲ ਨਹੀਂ ਪਾਉਂਦੇ ਹੈਗੇ ਦਾਲ ਸਬਜ਼ੀ, ਤੁਸੀਂ ਦੇਖ ਹੀ ਸਕਦੇ ਹੋ ਮਸਾਲਾ ਕਿੰਨਾ ਡਰਾਈ ਜਿਹਾ ਰੱਖਿਆ ਹਨਾ ਮੈਂ, ਤੇ ਤੁਸੀਂ ਵੀ ਇੱਦਾਂ ਹੀ ਰੱਖਿਓ, ਕਿਉਂਕਿ ਦੇਖੋ ਜਿਹੜਾ ਦਾਲ ਸਬਜ਼ੀ ਸਵਾਦ ਬਣਨਾ ਨਾ, ਉਹ ਜ਼ਿਆਦਾ ਤੇਲ ਜਾਂ ਘਿਓ ਨਾਲ ਨਹੀਂ ਬਣਨਾ, ਉਹ ਬਣਦਾ ਵੀ ਤੁਸੀਂ ਮਸਾਲਾ ਪਕਾਇਆ ਕਿਵੇਂ ਆ ਤਾਂ ਤੁਸੀਂ ਨੂਣ ਮਿਰਚ ਕਿੱਦਾਂ ਦਾ ਪਾਇਆ। ਹੁਣ ਇਹਦੇ ਵਿੱਚ ਨਾ ਮੈਂ ਜਿਹੜੇ ਛੋਲੇ ਉਬਾਲੇ ਸੀ ਉਹਨਾਂ ਦਾ ਪਾਣੀ ਪਾਤਾ, ਗਰਮ ਪਾਣੀ ਹੋਈ, ਤੇ ਮੈਂ ਕਿਹਾ ਚੰਗੀ ਤਰ੍ਹਾਂ ਜਿਹੜਾ ਹੈਗਾ ਕੜਾਹੀ ਦੇ ਨਾਲ ਮਸਾਲਾ ਲੱਗਿਆ ਉਹ ਵੀ ਉਤਰ ਜੂਗਾ। ਤੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਹੈਗਾ ਮਿਕਸ ਕਰਕੇ ਜਿਹੜਾ ਕੁੱਕਰ ਦੇ ਵਿੱਚ ਹੀ ਪਲਟਤਾ ਸੀਗਾ। ਤੇ ਤੁਸੀਂ ਦੇਖ ਸਕਦੇ ਹੋ ਰੰਗ ਕਿੰਨਾ ਸੋਹਣਾ ਆਇਆ ਹਨਾ, ਸ਼ਕਲ ਕਿੰਨੀ ਸੋਹਣੀ ਬਣੀ ਹੈ। ਨਾਲੇ ਦੇਖੋ ਮੈਂ ਟਮਾਟਰ ਨਹੀਂ ਪਾਈ ਇੱਥੇ, ਕਿਉਂਕਿ ਟਮਾਟਰ ਖਤਮ ਸੀ ਆਪਣੇ ਹਨਾ, ਤੇ ਮੈਂ ਫਿਰ ਇਹਨਾਂ ਨੂੰ ਕਿਹਾ ਵੀ ਨਹੀਂ, ਮੈਂ ਕਿਹਾ ਚੱਲ ਛੱਡ ਪਰੇ, ਕਿਉਂ ਖਰਚਾ ਕਰਨਾ, ਆਪਾਂ ਇੱਦਾਂ ਹੀ ਸਵਾਦ ਬਣਾ ਲੈਣੀ, ਔਰ ਬਹੁਤ ਹੀ ਜ਼ਿਆਦਾ ਸਵਾਦ ਬਣੀ ਸੀ। ਤੇ ਲਓ ਜੀ, ਹੁਣ ਮੈਂ ਕੁੱਕਰ ਦੁਬਾਰਾ ਇੱਧਰ ਰੱਖ ਲਿਆ, ਤੇ ਕੁੱਕਰ ਦੇ ਵਿੱਚ ਹੁਣ ਆਪਾਂ ਜਿਹੜਾ ਮਸਾਲਾ ਪਕਾਇਆ ਗਾ ਹਨਾ, ਇਹ ਪਲਟ ਦਾਂਗੇ ਚੰਗੀ ਤਰ੍ਹਾਂ। ਦੇਖੋ ਤੁਸੀਂ ਕਿੰਨਾ ਸੋਹਣਾ ਇਹਦਾ ਕਲਰ ਆਇਆ ਮਸਾਲੇ ਦਾ, ਬਿਲਕੁਲ ਭੁੱਜ ਗਿਆ ਸੀ। ਤੁਸੀਂ ਵੀ ਇੰਨਾ ਹੀ ਭੁੰਨਣਾ, ਕੱਚੇ ਨਹੀਂ ਰੱਖਣਾ ਪਿਆਜ਼ ਨੂੰ, ਜੇ ਤੁਸੀਂ ਚਾਹੁੰਦੇ ਹੋ ਵੀ ਸਵਾਦ ਬਣੇ।
ਤੇ ਜੇ ਤੁਸੀਂ ਟਮਾਟਰ ਪਾਉਣੇ ਆ ਤਾਂ ਟਮਾਟਰ ਵੀ ਫਿਰ ਉਦੋਂ ਤੱਕ ਤੁਸੀਂ ਪਾ ਕੇ ਭੁੰਨਣਾ ਜਦ ਤੱਕ ਮਸਾਲਾ ਘਿਓ ਨਾ ਛੱਡ ਦੇਵੇ, ਠੀਕ ਹੈ, ਇਹ ਗੱਲ ਦਾ ਧਿਆਨ ਰੱਖਿਓ। ਤੇ ਲਓ ਜੀ, ਹੁਣ ਤੁਸੀਂ ਦੇਖ ਸਕਦੇ ਹੋ ਆਪਣੀ ਸਬਜ਼ੀ ਵਧੀਆ, ਪਰ ਤਿੰਨ ਸੀਟੀਆਂ ਮੈਂ ਹੋਰ ਇਹਦੀਆਂ ਲਗਵਾਈਆਂ ਸੀ ਕਿਉਂਕਿ ਮੈਨੂੰ ਨਾ ਥੋੜ੍ਹੇ ਜਿਹੇ ਖੜ੍ਹਵੇਂ ਲੱਗੇ ਸੀ, ਤਾਂ ਕਰਕੇ ਮੈਂ ਥੋੜ੍ਹਾ ਪਾਣੀ ਹੋਰ ਪਾਤਾ। ਕੜਾਹੀ ਆਪਣੀ ਗਰਮ ਹੀ ਸੀਗੀ, ਉਹਦੇ ਵਿੱਚ ਜਦੋਂ ਮੈਂ ਪਾਣੀ ਪਾ ਕੇ ਇਹਦੇ ਵਿੱਚ ਪਾਇਆ ਨਾ ਤਾਂ ਉਹ ਪਾਣੀ ਆਪਦੇ ਆਪ ਹੀ ਗਰਮ ਹੋ ਗਿਆ। ਤੇ ਲਓ ਜੀ, ਮੈਂ ਢੱਕਣ ਲਾਤਾ। ਹੁਣ ਆਪਾਂ ਇਹਦੀਆਂ ਤਿੰਨ ਸਟੀਮਾਂ ਹੋਰ ਲਗਾ ਲਵਾਂਗੇ ਤਾਂ ਕਿ ਚੰਗੀ ਤਰ੍ਹਾਂ ਇਹ ਬਣ ਜਾਵੇ। ਹਾਂਜੀ, ਲਓ ਦੇਖੋ ਜੀ, ਆਪਣੀ ਸਬਜ਼ੀ ਬਣ ਕੇ ਛੋਲਿਆਂ ਤਿਆਰ ਹੋ ਗਈ ਆ ਤੇ ਤੁਸੀਂ ਦੇਖੋ ਕਿੰਨੀ ਗਾੜ੍ਹੀ ਤਰੀ ਬਣੀ ਆ। ਦੇਖੋ ਹਨਾ, ਜਿਵੇਂ ਆਪਾਂ ਬਾਹਰੋਂ ਨਹੀਂ ਲੈ ਕੇ ਆਉਂਦੇ ਰੈਸਟੋਰੈਂਟ ਜਾਂ ਢਾਬੇ ਦੇ ਵਿੱਚੋਂ, ਬਿਲਕੁਲ ਸ਼ਕਲ ਵੀ ਉਦਾਂ ਦੀ ਬਣੀ ਆ। ਦੇਖੋ ਬਿਲਕੁਲ ਘੁਲ ਗਈ ਆ ਹਨਾ। ਸੋ ਤੁਸੀਂ ਵੀ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ। ਤੇ ਆਹ ਪਾਈ ਹੋਈ ਹੈ ਵੱਡੀ ਇਲਾਇਚੀ, ਆਪਾਂ ਕੁੱਟ ਕੇ ਪਾਈ ਹੋਈ ਆ, ਇਹਦੇ ਨਾਲ ਸਵਾਦ ਬਹੁਤ ਵਧੀਆ ਆਉਂਦਾ ਗਾ ਸਬਜ਼ੀ ਦਾ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਤਾਂ। ਹਾਂਜੀ, ਲਓ ਜੀ, ਮੈਂ ਤੇ ਮੰਮੀ ਲੱਗ ਗਏ ਹੁਣ ਇੱਥੇ ਰੋਟੀ ਬਣਾਉਣ। ਤੇ ਗਰਮੀ ਨੇ ਜੀ ਅੱਜ ਬੱਸ ਕਰਾਈ ਪਈ ਹੈ, ਇੰਨਾ ਕੁ ਬੁਰਾ ਹਾਲ ਹੈ ਨਾ ਗਰਮੀ ਨਾਲ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਮੈਂ ਮੰਮੀ ਨੂੰ ਹੱਸ ਰਹੀ ਸੀ, ਮੈਂ ਕਿਹਾ ਮੰਮੀ ਜਦੋਂ ਤੱਤੀਆਂ ਲੂਆਂ ਵਗਦੀਆਂ ਹੁੰਦੀਆਂ ਹਨ, ਆਪਾਂ ਕਹਿੰਦੇ ਹਾਂ ਵੀ ਉਦੋਂ ਗਰਮੀ ਜ਼ਿਆਦਾ, ਪਰ ਮੇਰੇ ਖਿਆਲ 'ਚ ਉਦੋਂ ਫੇਰ ਵੀ ਠੀਕ ਹੁੰਦੀ ਹੈ, ਘੱਟੋ ਘੱਟ ਉਦੋਂ ਹਵਾ ਤਾਂ ਚੱਲਦੀ ਹੁੰਦੀ ਹੈ ਨਾ, ਚਾਹੇ ਤੱਤੀ ਹਵਾ ਹੀ ਹੋਵੇ। ਪਰ ਅੱਜ ਤਾਂ ਹਵਾ ਵੀ ਨਹੀਂ ਚੱਲ ਰਹੀ ਸੀ, ਇੰਨਾ ਕੁ ਬੁਰਾ ਹਾਲ ਸੀਗਾ। ਤੇ ਮੈਨੂੰ ਤਾਂ ਐ ਫੀਲ ਹੋ ਰਿਹਾ ਸੀ ਅੱਜ, ਮੈਂ ਕਿਹਾ ਵੀ ਅੱਜ ਦਾ ਦਿਨ ਉਹ ਹੈ ਜਦੋਂ ਸਭ ਤੋਂ ਵੱਧ ਗਰਮੀ ਪਈ ਹੋ ਮੇਰੇ ਖਿਆਲ ਦੇ ਵਿੱਚ। ਤੇ ਬਾਕੀ ਮੈਂ ਉੱਤੇ ਨੂੰ ਵੀ ਦੇਖ ਰਹੀ ਸੀ, ਮੈਂ ਕਿਹਾ ਮੰਮੀ ਬੱਦਲ ਤਾਂ ਹੋਏ ਪਿਆ, ਹੋ ਸਕਦਾ ਵੀ ਰਾਤ ਨੂੰ ਮੀਂਹ ਆ ਜਾਵੇ। ਤੇ ਮੰਮੀ ਕਹਿੰਦੇ ਵੀ ਕਹਿੰਦੇ ਹੋ ਸਕਦਾ ਵੀ ਦੱਸਿਆ ਤਾਂ ਹੋਇਆਗਾ। ਤੇ ਮੰਮੀ ਨੇ ਗੱਲ ਕਰੀ ਸੀ ਅੱਜ ਸਾਡੇ ਮਾਸੀ ਨਾਲ ਫੋਨ ਤੇ, ਤੇ ਉਹ ਦੱਸ ਰਹੇ ਸੀ, ਕਹਿੰਦੇ ਦੱਸਿਆ ਹੋਇਆ ਮੀਂਹ। ਤੇ ਬਾਕੀ ਫਿਰ ਇਹ ਵੀ ਕਾਰਨ ਫਰਕ ਫਰਕ ਹੁੰਦਾ ਹਨਾ ਜੀ, ਕਿਸੇ ਪਾਸੇ ਮੀਂਹ ਪੈ ਜਾਂਦਾ, ਕਿਸੇ ਪਾਸੇ ਛੱਡ ਜਾਂਦਾ ਮੀਂਹ ਪੈਣੋਂ। ਤੇ ਦੇਖੋ ਬਾਕੀ ਜੇ ਪਰਮਾਤਮਾ ਦੀ ਮਿਹਰ ਹੁੰਦੀ ਹੈ ਤਾਂ ਮੌਸਮ ਥੋੜ੍ਹਾ ਠੰਡਾ ਹੋ ਜਾਵੇ, ਥੋੜ੍ਹੀ ਰਾਹਤ ਮਿਲੇ ਹਨਾ ਗਰਮੀ ਤੋਂ। ਤੇ ਬਾਕੀ ਇੱਥੇ ਆਪਣੀ ਰੋਟੀਆਂ ਵੀ ਬਣਨ ਵਾਲੀਆਂ ਸੀ ਤੇ ਮੈਂ ਅਰਮਾਨ ਨੂੰ ਕਹਿ ਰਹੀ ਸੀ, ਮੈਂ ਕਿਹਾ ਅਰਮਾਨ ਫਟਾਫਟ ਆਪਣਾ ਕੰਮ ਨਿਬੇੜ ਕੇ ਤਿਆਰ ਹੋ ਜਾ ਵੀ ਬਾਬਾ ਜੀ ਲੱਗਣ ਵਾਲੇ ਆ। ਮੈਂ ਕਿਹਾ ਤੂੰ ਹਨਾ ਲੇਟ ਨਾ ਹੋ ਜੀਂ। ਉੱਧਰੋਂ ਫਿਰ ਮੈਂ ਕਿਹਾ ਸਾਜਰੇ ਮੁੜ ਆਈਂ ਆਪਣਾ, ਕਿਉਂਕਿ ਨਾ ਮੈਨੂੰ ਐ ਹੁੰਦਾ ਜੀ ਵੀ ਇਹ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਘਰੇ ਆ ਜਾਵੇ, ਕਿਉਂਕਿ ਨਾ ਆਪਣੇ ਘਰ ਦੇ ਆਲੇ ਦੁਆਲੇ ਕੋਲੇ ਹੱਡਾ ਰੋੜੀ ਦੇ ਕੁੱਤੇ ਜਿਹੇ ਬਹੁਤ ਫਿਰਦੇ ਰਹਿੰਦੇ ਨੇ, ਤਾਂ ਕਰਕੇ ਫਿਰ ਐ ਹੁੰਦਾ ਬੱਚਾ ਸਾਜਰੇ ਆਪਦੀਆਂ ਅੱਖਾਂ ਦੇ ਸਾਹਮਣੇ ਆ ਜਾਵੇ ਹਨਾ। ਸੋ ਤਾਂ ਕਰਕੇ ਮੈਂ ਇਹਨੂੰ ਕਹਿ ਰਹੀ ਸੀ, ਮੈਂ ਕਿਹਾ ਤੂੰ ਫਟਾਫਟ ਆਪਦਾ ਕੰਮ ਨਿਬੇੜ ਤੇ ਫਟਾਫਟ ਜਾਇਆ। ਤੇ ਇਹ ਕਹਿੰਦਾ ਬਸ ਮੰਮੀ ਮੈਂ ਜਾ ਰਿਹਾ ਗਾ, ਬਸ ਨਹਾਉਣ ਲੱਗਦਾ, ਕਹਿੰਦਾ ਮੈਂ ਹਵਾ ਲੈ ਕੇ। ਤੇ ਲਓ ਜੀ, ਇੱਥੇ ਆਪਣੀਆਂ ਰੋਟੀਆਂ ਵੀ ਬਸ ਇੱਕ ਅੱਧੀ ਰਹਿ ਗਈ ਸੀ, ਸਾਰੀਆਂ ਬਣ ਗਈਆਂ ਸੀਗੀਆਂ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਤੇ ਬਾਕੀ ਇਦਾਂ ਦੀਆਂ ਹੋਰ ਵੀਡੀਓ ਦੇਖਣੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।